ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਗਾਈਆਂ ਹੋਈਆਂ ਤੇ ਕਿਸੇ ਬਾਈ ਨੇ ਲੈਣੀਆਂ ਹੋਣ ਤਾਂ ਬਾਈ ਵੇਚਦਾ। ਬਾਕੀ ਬਾਈ ਨਾਲ ਆਪਾਂ ਗੱਲ ਕਰਾਵਾਂਗੇ ਤੁਹਾਡੇ ਨਾਲ। ਇਹ ਸਾਰੀਆਂ ਗਾਈਆਂ ਜਰਸੀ। ਬਾਈ ਐਮਪੀ ਚੋਂ ਆਇਆ, ਐਮਪੀ ਚੋਂ ਲੈ ਕੇ ਜਾ ਰਿਹਾ ਗੱਡੀ। ਬਾਕੀ ਬਾਈ ਤੁਹਾਨੂੰ ਤੁਹਾਡੀ ਗੱਲ ਕਰਾਵਾਂਗੇ ਕੱਲੀ ਕੱਲੀ ਗਾਂ ਵੀ ਕਿੰਨੇ ਕਿੰਨੇ ਦੀ ਵਿਕੀ ਆ। ਝਾਤੀ ਮਾਰ ਲਓ ਮੋਟੀ ਮੋਟੀ, ਬਾਕੀ ਕੱਲੀ ਕੱਲੀ ਦੀ ਦਿਖਾਵਾਂਗੇ ਗਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣੇ ਕੋਲ ਗਾਈਆਂ ਕਿਹੜੀ ਕਿਹੜੀਆਂ ਹੈਗੀਆਂ ਜੀ?
ਆਪਣੇ ਕੋਲੇ ਗਾਵਾਂ ਹੈਗੀਆਂ ਨੇ HF ਤੇ ਜਰਸੀ।
ਠੀਕ ਹੈ ਜੀ।
जो किसी भी स्टेट का आदमी खरीद करनी चाहता अपने से आकर सब स्टेट को खरीदारी करके देते हैं।
ਠੀਕ ਹੈ ਜੀ। ਠੀਕ ਹੈ ਜੀ।
पहला मंथ बछड़ी मिलेगी, दूसरा मंथ बछड़ी मिलेगी।
ਠੀਕ ਹੈ ਜੀ। ਤੇ ਆਪਣਾ ਕਿਹੜੀ ਜਗ੍ਹਾ ਵੇਚਿਆ ਜੀ ਮਾਲ ਆਪਣਾ?
ये MP जा रहा है।
ਠੀਕ ਹੈ ਜੀ। ਤੇ ਇਹਨਾਂ ਦਾ ਆਪਣਾ ਨੰਬਰ ਦੱਸ ਦਿਓ ਜੀ ਪਹਿਲਾਂ ਆਪਣਾ।
जो जर्सी गां है ये MP जाएगी।
ਠੀਕ ਹੈ ਜੀ।
जो HF गां है ये जाएगी अपना ਜੰਮੂ ਸਾਈਡ ਜਾਊਗੀ ਜੀ।
ਠੀਕ ਆ। ਤੇ ਆਪਣਾ ਨੰਬਰ ਦੱਸ ਦਿਓ ਜੀ ਪਹਿਲਾਂ ਫਿਰ।
99154 66734, ਪਿੰਡ ਮੇਰਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਤੇ ਬਾਕੀ ਦਿਖਾ ਦਿਓ ਜੀ ਗਾਈਆਂ ਸਾਰੀਆਂ। ਕੀ ਕੀ ਰੇਟ ਵਿਕੀਆਂ ਜੀ ਆਪਣੀ ਗਾਈਆਂ, ਇਹ ਸੌਦਾ ਹੋਇਆ?
ਸੌਦਾ ਤਾਂ ਜੇ ਕੋਈ ਇਹੋ ਜਿਹੀ ਵੱਛੀ ਦੀ ਖਰੀਦ ਕਰਨੀ ਚਾਹੁੰਦਾ HF ਦੀ, ਤਾਂ ਮੰਨ ਲਓ ਵੀ
ਠੀਕ ਹੈ ਜੀ।
60-65 ਹਜ਼ਾਰ ਰੁਪਏ ਦੇ ਵਿੱਚ ਵੱਛੀ ਦੀ ਖਰੀਦ ਕਰਕੇ ਦੇਵਾਂਗੇ ਉਹਨੂੰ।
ਠੀਕ ਹੈ ਜੀ, ਠੀਕ ਆ। ਦੇਖ ਸਕਦੇ ਹੋ ਵੀ ਚੱਡਾ, ਥਣ ਥੂਣ, ਲੇਵਾ। ਇਹ ਸੂਈ ਵੀ ਹੈ ਨਾ ਜੀ?
ਕੋਈ ਫੋੜ ਸਾਂਗ ਨਹੀਂ, ਦੋ ਦੰਦ ਵੱਛੀ ਹੈਗੀ, 25 ਕਿਲੋ ਮਿਲਕ ਨਿਕਾਲੇਗੀ।
ਠੀਕ ਹੈ ਜੀ। ਇਹ ਸੂਈ ਵੀ ਨਾ ਜੀ?
ਹਾਂਜੀ, ਸੂਈ ਸਵਾਈ।
ਬਾਈ ਜੀ ਦੇਖ ਸਕਦੇ ਹੋ। ਕਿੰਨਾ ਲੀਟਰ ਦੁੱਧ ਦਿੰਦੀ ਹੈ ਇਹ?
ਇਹ 25 ਕਿਲੋ ਨਿਕਾਲ ਦੇਗੀ, ਹੁਣ ਇਸ ਸਾਲ 18 ਕਿਲੋ ਬੌਹਲੀ ਹੈ।
ਠੀਕ ਹੈ ਜੀ, ਠੀਕ ਹੈ ਜੀ।
2 ਦਿਨ ਦੀ ਸੂਈ है।
ਹਾਂਜੀ ਗਿਆਨੀ ਜੀ, ਹੋਰ ਦਿਖਾਓ ਜੀ।
जो जर्सी की खरीद करना चाहता है, जर्सी ले।
ਠੀਕ ਹੈ ਜੀ। ਠੀਕ ਹੈ ਜੀ।
जर्सी 25 से 26 किलो दूध।
ਠੀਕ ਹੈ ਜੀ।
ऐसी जैसी जर्सी दूसरा ब्यांत है, दूसरे ब्यांत में निकालेगी।
ਠੀਕ ਹੈ ਜੀ। ਠੀਕ ਹੈ ਜੀ।
जो कोई भी भाई खरीद करना चाहता है, सीधा हमारे से संपर्क कर ले। सबको उसको रहने खाने के लिए सब प्रबंध मिलेगा।
ਠੀਕ ਹੈ ਜੀ, ਠੀਕ ਹੈ। ਇਹ ਕੀ ਰੇਟ ਕੀ ਰੇਟ ਵਿਕੀ ਜੀ ਇਹ?
देख रेख के लिए। ऐसी गां उसको ले देंगे, मान लो भी 70-75 में।
ਠੀਕ ਹੈ ਜੀ, ਜਰਸੀ ਗਾਂ ਜੀ।
हाँ, अच्छी अच्छी गाय है। इसका इतना इतना अडर तैयार करेगी।
ਠੀਕ ਹੈ ਜੀ, ਠੀਕ ਹੈ। ਕਿੰਨਾ ਕੁ ਟਾਈਮ ਰਹਿ ਗਿਆ ਜੀ ਸੂਣ ਦਾ ਇਹਦਾ?
ਇਹਦਾ 15 ਰੋਜ਼ ਬਾਕੀ ਹੈ।
ਠੀਕ ਹੈ ਜੀ, 15।
ਹਾਂਜੀ।
ਹਾਂਜੀ, ਹਾਂਜੀ।
ये भी दूसरा ब्यांत जर्सी गाय है।
ਠੀਕ ਹੈ ਜੀ।
ये दूसरा ब्यांत है। ये सभी एक पहला पहला ब्यांत बछड़ी है।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਸੂਣਾ ਜੀ ਇਹਨੇ?
हाँ, पहला पहला सुआ ਸੂਏਗੀ ਇਹ।
ਠੀਕ ਹੈ ਜੀ।
ਹਾਂ।
ਇਹ ਵਿਕ ਗਈ ਜੀ ਆਪਣੀਆਂ ਸਾਰੀਆਂ ਨਾ?
ਹਾਂਜੀ, ਇਹ MP ਜਾ ਰਹੀਆਂ, ਜੋ ਜਰਸੀ ਹੈ ਇਹ MP ਜਾ ਰਹੀਆਂ।
ਠੀਕ ਹੈ ਜੀ।
ਤੇ ਦੂਜੀਆਂ ਜੰਮੂ ਜਾ ਰਹੀਆਂ ਜੀ।
ਆਹ ਦਿਖਾ ਦਿਓ, ਅਮਰੀਕਨ ਦਿਖਾ ਦਿਓ ਜੀ ਪਰਲੇ ਸਿਰੇ ਵਾਲੀ।
ਇਹ ਵੀ ਅਮਰੀਕਨ ਨਹੀਂ ਆਉਂਦੀ ਜੀ।
ਸਹੀ।
ਇਹ ਹੈਗੀ ਕਾਲੀ ਜਰਸੀ ਹੀ ਹੈ।
ਠੀਕ ਹੈ ਜੀ, ਠੀਕ ਹੈ।
ਪਿਓਰ ਜਰਸੀ ਹੈਗੀ।
ਠੀਕ ਹੈ ਜੀ।
रंग ब्लैक में है इसका।
ਠੀਕ ਹੈ ਜੀ।
हाँ।
ਇਹ ਕਿਵੇਂ ਸੂਏ ਸੂਏ ਜੀ?
ਇਹ ਦੂਜਾ ਸੂਆ ਸੂਏਗੀ।
ਠੀਕ ਹੈ, ਦੁੱਧ ਕਿੰਨਾ ਜੀ ਇਹਦੇ ਹੇਠਾਂ?
ਇਹ ਦੇ ਦੇਗੀ 20 से 22 ਕਿਲੋ।
ਬਾਈ ਦੇਖ ਸਕਦੇ ਹੋ, 20 ਤੋਂ 22 ਕਿਲੋ।
ਹਾਂਜੀ।
ਹਲੇ ਸੂਣ ਦਾ ਟਾਈਮ ਪਿਆ ਬਾਈ, ਕਿੰਨਾ ਕੁ ਟਾਈਮ ਪਿਆ ਜੀ ਇਹਦਾ?
ਇਹ ਲੈ ਜਾਊਗੀ 14-15 ਦਿਨ ਬਾਈ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ। ਹਾਂਜੀ, ਹੋਰ ਦਿਖਾਓ ਜੀ।
और तो सभी जर्सी है, जो HF लेनी चाहता है तो HF ले ले।
ठीक है। ਠੀਕ ਹੈ ਜੀ।
ये दूसरा माल साहब बिक्री के लिए हो गया।
ਠੀਕ ਹੈ ਜੀ।
उसको बिक गया। जो ये गाय है ना, ये अभी घर पर रोकी है, बिक्री के लिए कच्ची है।
ਹਾਂਜੀ। ठीक है।
उसको दे ही नहीं, जे किसी आदमी को ਲੋੜ है तो ये गाय दे देंगे।
ਠੀਕ ਹੈ ਜੀ।
इसका रिकॉर्ड है 34-35 किलो, दूसरा सुआ सुएगी। अरे 15-18 दिन बाकी है इसका।
ਠੀਕ ਹੈ ਜੀ।
बहुत अडर निकालती है।
ਠੀਕ ਹੈ, ਇਹਦਾ ਰੇਟ ਰੂਟ ਦੱਸ ਦਿਓ ਜੀ ਹੁਣ ਬਾਈਆਂ ਨੂੰ।
ਇਹਦਾ ਰੇਟ ਫੋਨ ਪਰ ਕਰ ਦਾਂਗੇ।
ਬਾਤ ਫੋਨ ਕਰਕੇ, ਹਾਂਜੀ।
ਹਾਂਜੀ।
ਹਾਂਜੀ ਬਾਈ ਜੀ, ਫੋਨ ਤੇ ਗੱਲ ਕਰ ਲਿਓ। ਬਾਈ ਦਾ ਪਿੰਡ ਸੰਧੂ ਆ, ਜ਼ਿਲ੍ਹਾ ਬਰਨਾਲਾ ਜੀ। ਤੇ ਸੀਲ ਤਪਾ।
ਸੀਲ ਤਪਾ ਪੈ ਜਾਂਦੀ ਆ। ਮੰਨ ਲਓ ਭਦੌੜ ਤੋਂ ਜਦੋਂ ਆਪਾਂ ਤਪੇ ਨੂੰ ਜਾਂਦੇ ਆ, ਰੋਡ ਚਿੱਟੀ ਪੱਟੀ ਰੋਡ ਦੇ ਉੱਪਰ ਘਰ ਆ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਵੀ ਦਿਖਾ ਦਿਓ ਜੀ, ਇਹ ਵੀ ਵਿਕ ਗਈ ਜੀ ਇੱਕ?
ਇਹ ਗਾਂਆਂ ਵੀ ਦਿੱਤੀਆਂ ਹੋਈਆਂ, ਇਹ ਕਸ਼ਮੀਰ ਦੇ ਗਾਹਕ ਨੂੰ ਦਿੱਤੀਆਂ ਹੋਈਆਂ, HF ਗਾਂਆਂ ਜਿਹੜੀਆਂ ਕਸ਼ਮੀਰ ਦੇ ਗਾਹਕ ਨੇ ਲਈਆਂ ਨੇ।
ਠੀਕ ਹੈ ਜੀ।
ਪਹਿਲਾ ਪਹਿਲਾ, ਦੂਜਾ ਦੂਜਾ ਸੂਆ ਵੱਛੀਆਂ।
ਠੀਕ ਹੈ ਜੀ। ਇਹ ਫੋਨ ਤੇ ਗੱਲ ਹੁੰਦੀ ਹੈ ਤੁਹਾਡੀ ਇਹਦਾ?
ਹਾਂਜੀ ਹਾਂ, ਫੋਨ ਤੇ ਗੱਲ ਹੁੰਦੀ ਹੈ।
ਠੀਕ ਹੈ ਜੀ, ਠੀਕ। ਇਹ ਸਾਰਾ ਮਾਲ ਬਾਈ
ਜੇ ਕੋਈ ਲੋੜਵੰਦ ਬੰਦਾ ਕਿਸੇ ਨੂੰ ਆਉਣਾ ਹੈ, ਕੋਈ ਬਾਹਰਲੀ ਸਟੇਟ ਦੇ ਬੰਦੇ ਨੂੰ, ਉਹਨੂੰ ਰਹਿਣ ਲਈ, ਖਾਣ ਲਈ ਸਭ ਪ੍ਰਬੰਧ ਮਿਲੇਗਾ।
ਠੀਕ ਹੈ ਜੀ।
उसका जो भी होएगा सब उसको ओके करके, ਫਾਈਲ ਫੂਲ ਬਣਾ ਕੇ उसको ਡੰਗਰ ਭੇਜੇ ਜਾਣਗੇ ਸੇਫਟੀ से।
ਠੀਕ ਹੈ। ਠੀਕ ਹੈ ਜੀ।
हाँ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
हाँ जी, कहाँ से आए आप?
MP।
MP से।
कौन सा गाँव है?
रतलाम जिला।
अच्छा जी, सभी गाय खरीदे भैया?
बिल्कुल, बिल्कुल, सभी गाय खरीदी।
ठीक है जी, तुम्हारा कौन तो है, पहले भी लेके जाते हैं यहाँ से ना?
हम ज्ञानी जी से ही लेते हैं गाय।
हाँ, बिल्कुल, बिल्कुल, इनका व्यवहार, नेचर वगैरह अच्छा है।
इनका अच्छा है, गायें बहुत बढ़िया देते हैं ये।
ठीक है, कब आए थे भैया?
ये 2 दिन पहले आए।
2 दिन हो गए।
ਠੀਕ ਹੈ ਬਾਈ, ਆ ਬਾਈਆਂ ਨੇ ਗਾਈਆਂ ਖਰੀਦੀਆਂ, MP ਤੋਂ ਆਏ ਆ। ਦੇਖ ਸਕਦੇ ਹੋ, ਸਾਰੇ ਮਾਲ ਹੀ ਲੈ ਕੇ ਆਣਾ, ਬਾਕੀ ਲੋਡ ਕਰਦੇ ਵੀ ਦਿਖਾਵਾਂਗੇ ਜੀ ਤੁਹਾਨੂੰ।
ਕਿਸੇ ਤਰ੍ਹਾਂ की परेशानी?
ਤੇ ਕੋਈ ਪਰੇਸ਼ਾਨੀ ਭਈਆ ਆਈ
नहीं, नहीं, कोई परेशानी नहीं। बढ़िया।
हमें कोई परेशानी नहीं आई।
ਠੀਕ ਹੈ ਜੀ, ਠੀਕ ਹੈ।
व्यवहार कुशल ज्ञानी जी आदमी।
ਠੀਕ ਹੈ ਜੀ, ਠੀਕ ਹੈ।
बहुत बढ़िया।
अच्छी क्वालिटी का।
अच्छी क्वालिटी का
अच्छी क्वालिटी की गायें दी हमें, बहुत वाजिब दाम में दिलाई है इन्होंने।
ठीक है। ਠੀਕ ਹੈ ਜੀ।
बढ़िया गायें हैं।
ਠੀਕ ਹੈ ਜੀ।
ठीक है। जो भी आदमी आए और गाय लेना चाहता है, वो ज्ञानी जी से आके संपर्क करे और गाय इनसे ही ले।
ठीक है। ठीक है।
बहुत बढ़िया, पंजाब के ज्ञानी जी बहुत बढ़िया आदमी है।
ठीक है।
गायें अच्छी देते हैं।
ठीक है।
हमें क्वालिटी वाली गाय इन्होंने दी।
ਠੀਕ ਹੈ ਜੀ।
इसके लिए इनको धन्यवाद।
ਠੀਕ ਹੈ ਜੀ।
Thank you.
Thank
ਮੇਰਾ ਭਾਈ।
ਠੀਕ ਹੈ ਜੀ।
ਕੰਟੈਕਟ ਨੰਬਰ ਦੱਸ ਦਿਓ।
ਬਾਈ, ਦੁਬਾਰਾ ਫਿਰ ਦੱਸ ਦਿਓ ਕੰਟੈਕਟ ਨੰਬਰ।
99154 66734, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ।
ਭਦੌੜ ਤੋਂ 6 ਕਿਲੋਮੀਟਰ ਇੱਧਰ ਪੈ ਜਾਂਦਾ।
ਠੀਕ ਹੈ ਜੀ।
ਚਿੱਟੀ ਪੱਟੀ ਦੇ ਰੋਡ ਦੇ ਉੱਪਰ ਆਪਣਾ ਪਿੰਡ ਆ ਜਾਂਦਾ ਸੰਧੂ ਕਲਾਂ ਜੀ।
ਠੀਕ ਹੈ ਜੀ। ਬਾਈ ਦਾ ਆਪਣਾ नाम तुम भी बता दो भैया।
मेरा नाम भगत जोशी पंडित।
ठीक है जी। तुम्हारा नंबर भी बता दो, तुम्हारा भी नंबर बता दो।
मेरा नंबर है 7389642283।
ਠੀਕ ਹੈ। ਹਾਂਜੀ ਬਾਈ ਜੀ, ਗਿਆਨੀ ਕੋਲ ਬਹੁਤ ਵਧੀਆ ਗਾਈਆਂ ਮੱਝਾਂ ਖਰੀਦਦਾ ਵਪਾਰੀ ਹੈ ਜੀ, ਬਹੁਤ ਟਾਈਮ ਤੋਂ, ਲੰਮੇ ਟਾਈਮ ਤੋਂ ਕਰਦਾ ਜੀ ਵਪਾਰ। ਬਾਕੀ ਬਾਹਰਲੇ ਬੰਦੇ, ਐਮਪੀ ਦੇ, ਮਹਾਰਾਸ਼ਟਰ ਦੇ, ਇੰਦੌਰ ਦੇ, ਬਹੁਤ ਦੂਰ ਦੂਰ ਤੱਕ ਆਉਂਦੇ ਆ ਤੇ ਬਾਈ ਤੋਂ ਮਾਲ ਲੈ ਕੇ ਜਾਂਦੇ ਆ ਬਹੁਤ ਵਿਸ਼ਵਾਸ ਨਾਲ। ਤੇ ਗੱਡੀ 'ਚ ਲੋਡ ਬਾਈ ਇਹਦੇ 'ਚ ਕਰਕੇ ਲੈ ਕੇ ਜਾਣਗੇ। ਨੰਬਰ ਦੇਖ ਸਕਦੇ ਹੋ, ਬਾਕੀ ਤੁਹਾਡੀ ਬਾਈ ਦਾ ਨੰਬਰ ਵੀ ਆਪਾਂ ਕੰਟੈਕਟ ਕਰਾਤਾ ਸੀ ਜੀ। ਆ ਗੱਦੇ ਗੁੱਦੇ ਪਏ ਆ ਜੀ।
ਇੱਕ ਮੇਟ ਵਿੱਚ ਤੇ ਉਹ ਮੰਜਾ ਲੱਗਿਆ ਨਾ ਵਿੱਚ।
HR 62 A।
ਇੱਕ ਮਿੰਟ ਆ ਬਾਈ, ਬਾਈ ਤੂੰ ਚੜ੍ਹ ਜਾ, ਚੱਲ ਇੱਧਰ ਚੜ੍ਹ ਹੀ ਗਿਆ।
99
ਉਹ ਮੰਜੇ ਦੇ ਉੱਤੇ ਰੱਖ ਕੇ ਦੇਖ, ਇਹ ਆ ਜੂਗਾ।
ਤੇ ਆ ਮੈਟ ਆ, ਤੇ ਇੱਥੇ ਲੋਡ ਕਰਾਂਗੇ ਜੀ, ਦੇਖ ਸਕਦੇ ਹੋ ਜੀ। ਆਹ ਬਾਈ ਦਾ ਘਰ ਆ ਜੀ, ਉਹ ਬਾਈ ਵਰਗੇ ਗੱਲਾਂ ਕਰ ਰਿਹਾ, ਦੇਖ ਲਓ ਜੀ ਗਿਆਨੀ ਵਰਗੇ। ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਗੱਡੀ, ਇਹ ਤੇ ਲੋਡ ਕਰਨਗੇ, ਤੁਹਾਨੂੰ ਲੋਡ ਕਰਦੇ ਵੀ ਦਿਖਾਉਣੇ ਆ ਜੀ। भैया लोग गाड़ी पे आए ਆ, ਦੇਖ ਸਕਦੇ ਹੋ ਗੱਡੀ ਦਾ ਨੰਬਰ ਐਮਪੀ ਨੰਬਰ। ਐਨ ਤਸੱਲੀ ਨਾਲ ਕੰਮ ਕਰਦੇ ਆ ਬਾਈ, ਐ ਨਹੀਂ 5-7 ਦਿਨਾਂ ਬਾਅਦ ਗੱਡੀ ਲੋਡ ਕਰਦੇ ਆ ਜੀ।
फ्लैश ऑन करके पीछे।
ਬਾਈ ਜੀ, ਨੇੜਾ ਹੋ ਗਿਆ ਥੋੜਾ ਜਿਹਾ, ਤਾਂ ਕਰਕੇ ਥੋੜੀ ਪ੍ਰੋਬਲਮ ਆ। ਇੱਧਰ ਲਾਓ ਜੀ, ਇੱਧਰੋਂ, ਇੱਧਰ ਤੱਕ, ਇੱਧਰ ਤੱਕ, ਇੱਧਰ, ਇੱਧਰ ਬਾਈ, ਦੇਖ ਸਕਦੇ ਹੋ।
ਆ ਜਾ ਪੁੱਤ, ਆ ਜਾ।
गाड़ी लोड हो रही है, देख रहे हैं। ਠੀਕ ਹੈ ਜੀ, ਪਿੰਡ ਸੰਧੂ ਤੋਂ, ਪਿੰਡ ਸੰਧੂ ਕਲਾਂ। ਦੇਖ ਸਕਦੇ ਹੋ ਜੀ।
उसका आधार कार्ड क्या करना है? उसका आधार कार्ड जो उसने यही भर दिया। पता कितने डब्बा वाली थी, 40 किलोमीटर आगे, आगे से लेके आया। वो बोला कल को लेके जाना। हम यही फाइल में पूरे हिंदुस्तान में माल बेचते हैं मेरे भाई।
ਦੇਖੋ ਜੀ, ਲੋਡ ਹੋ ਰਿਹਾ ਗੱਡੀ 'ਚ, ਦੇਖ ਸਕਦੇ ਹੋ। ਆ ਜਾਓ, ਆ ਜਾਓ। ਆ ਰਹੀਆਂ ਸਾਰੀਆਂ ਗੱਡੀਆਂ, ਆ ਰਹੀਆਂ ਜੀ ਸਾਰੀਆਂ।
ਦੋ ਟੇਢੀਆਂ ਲਾ ਦੀਂ ਬਈ।
ਉਹ ਬੈਟਰੀ ਲਾ ਕੱਢ ਗਈ।
ਤਸੱਲੀ ਬਖਸ਼ ਮਾਲ ਦਿੰਦਾ ਜੀ। ਠੀਕ ਹੈ ਜੀ ਬਾਈ, ਓਕੇ, ਮਿਲਦੇ ਆ ਬਾਈ ਜੀ ਅਗਲੀ ਵੀਡੀਓ 'ਚ। ਧੰਨਵਾਦ।